ਗੁਰੂ ਅਰਜਨ ਸਾਹਿਬ ਜੀ ਨੇ ਪਾਵਨ ਬਚਨ ਕੀਤਾ ਹੈ ਕਿ ਸਰੀਰ ਇੱਕ ਪਤਨੀ ਹੈ, ਆਤਮਾ ਇੱਕ ਪਤੀ ਹੈ, ਦੋਨਾਂ ਦੀ ਗੱਲਬਾਤ ਹੋ ਰਹੀ ਹੈ। ਸਰੀਰ ਹੈ ਜਿਹੜਾ ਇਹ ਆਤਮਾ ਨੂੰ ਕਹਿ ਰਿਹਾ ਹੈ, ਭਾਵ ਪਤਨੀ ਪਤੀ ਨੂੰ ਕਹਿ ਰਹੀ ਹੈ ਕਿ ਤੂੰ ਸਦਾ ਮੇਰੇ ਨਾਲ ਵਸਦਾ ਰਹੀਂ, ਜੇ ਤੂੰ ਚਲੇ ਗਿਆ ਤੇਰੇ ਬਿਨਾਂ ਮੇਰੀ ਕਿਸੇ ਨੇ ਬਾਤ ਨਹੀਂ ਪੁੱਛਣੀ। ਇਹ ਗੱਲ ਦਾ ਮੇਰੇ ਨਾਲ ਤੂੰ ਬਚਨ ਕਰ ਕਿ ਤੂੰ ਮੈਨੂੰ ਛੱਡ ਕੇ ਨਹੀਂ ਜਾਏਗਾ। ਸਤਿਗੁਰੂ ਗੁਰੂ ਅਰਜਨ ਸਾਹਿਬ ਜੀ ਨੇ ਇਹ ਸਵਾਲ ਜਵਾਬ ਕਰਵਾਇਆ, ਧੰਨ ਕਹੈ ਤੂੰ ਬਸ ਮੈਂ ਨਾਲੈ, ਪਰੈ ਸੁਖ ਬਾਸੀ ਬਾਲ ਗੋਪਾਲੇ, ਤੁਝੇ ਬਿਨਾਂ ਹਉ ਕੀਤੀ ਨਾ ਲੇਖੇ, ਬਚਨ ਦੇ ਛੋੜ ਨਾ ਜਾ ਸਾਹੇ। ਅੱਗੋਂ ਫਿਰ ਸਤਿਗੁਰੂ ਜੀ ਨੇ ਆਤਮਾ ਵੱਲੋਂ ਇੱਕ ਬਚਨ ਕਹਾਇਆ ਹੈ, ਪਤੀ ਵੱਲੋਂ ਪਤਨੀ ਨੂੰ ਕੁਝ ਕਿਹਾ ਜਾ ਰਿਹਾ। ਫਿਰ ਕਹਿਆ ਉਹ ਹੁਕਮੀ ਬੰਦਾ, ਉਹ ਭਾਰੂ ਠਾਕੁਰ ਜਿਸ ਕਾਣ ਨਾ ਛੰਦਾ, ਜਿਚਰ ਰਾਖੇ ਤਿਚਰ ਤੁਮ ਸੰਗ ਰਹਿਣਾ, ਜਾਂ ਸਦੇ ਦਾ ਊਠ ਸਦਾ ਸਾਹੇ। ਆਤਮਾ ਨੇ ਸਰੀਰ ਨੂੰ ਇਹ ਗੱਲ ਕਹਿ ਦਿੱਤੀ, ਭਾਵ ਪਤੀ ਨੇ ਪਤਨੀ ਨੂੰ ਇਹ ਗੱਲ ਕਹਿ ਦਿੱਤੀ ਹੈ ਕਿ ਮੈਂ ਤਾਂ ਪਰਮਾਤਮਾ ਦੇ ਹੁਕਮ ਦਾ ਬੰਨਿਆ ਹੋਇਆ ਹਾਂ, ਜਦੋਂ ਤੱਕ ਉਹ ਮੈਨੂੰ ਰੱਖੇਗਾ ਤੇਰੇ ਨਾਲ ਮੈਂ ਰਹਾਂਗਾ, ਜਦੋਂ ਉਹਦਾ ਬੁਲਾਵਾ ਮੈਨੂੰ ਆ ਗਿਆ ਮੈਂ ਚਲੇ ਜਾਵਾਂਗਾ। ਫਿਰ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਜਦੋਂ ਇਹ ਗੱਲ ਆਖੀ ਨਾ, ਆਤਮਾ ਨੇ ਪਤੀ ਨੇ ਇਹ ਗੱਲ ਆਖੀ, ਸਰੀਰ ਨੇ ਪਤਨੀ ਨੇ ਭਾਵ ਇਹ ਗੱਲ ਨੂੰ ਹਾਸੇ ਵਿੱਚ ਪਾ ਦਿੱਤਾ ਕਿ ਤਾਂ ਹੋ ਹੀ ਨਹੀਂ ਸਕਦਾ ਕਿਤੇ। ਜੋ ਫਿਰ ਬਚਨ ਕਹੈ ਤਨ ਸਾਚੇ, ਤਨ ਕਛੂ ਨਾ ਸਮਝੇ ਚੰਚਲ ਕਾਚੇ, ਬਹੁਰ ਬਹੁਰ ਪਿਰਹੀ ਸੰਗ ਮੰਗੇ, ਉਹ ਬਾਤ ਜਾਣੇ ਕਰ ਹਾਸਾ। ਇਹ ਗੱਲ ਨੂੰ ਹਾਸੇ ਵਿੱਚ ਪਾ ਦਿੱਤਾ ਮਹਾਰਾਜ ਕਹਿੰਦੇ। ਪਰ ਹੋਇਆ ਕੀ, ਆਗੇ ਆਈ ਪਰਮਾਤਮਾ ਦੀ, ਆਤਮਾ ਨੇ ਸਰੀਰ ਨੂੰ ਛੱਡ ਦਿੱਤਾ, ਪਤੀ ਪਤਨੀ ਨੂੰ ਛੱਡ ਕੇ ਤੁਰ ਗਏ। ਮਿੱਥੀਆਂ ਹੋਈਆਂ ਗੱਲਾਂ ਝੂਠੀਆਂ ਝੂਠੀਆਂ ਹੀ ਰਹਿ ਗਈਆਂ। ਇਹ ਸਰੀਰ ਮਿੱਟੀ ਸੀ, ਫੇਰ ਮਿੱਟੀ ਵਿੱਚ ਰਲ ਗਿਆ, ਕਿਉਂਕਿ ਆਤਮਾ ਤੋਂ ਬਿਨਾਂ ਇਹਦੀ ਕੋਈ ਬੁੱਕਤ ਨਹੀਂ ਹੈ। ਕੋਈ ਸਲਾਹ ਮਸ਼ਵਰਾ ਨਹੀਂ ਹੋਇਆ। ਮਹਾਰਾਜ ਕਹਿੰਦੇ ਆਈ ਆਗਿਆ ਪਿਰੂ ਬੁਲਾਇਆ, ਨਾ ਧਨ ਪੁੱਛੀ ਨਾ ਮਤਾ ਪਕਾਇਆ, ਊਠ ਸਦਾਇਓ ਫੂਟਰ ਮਾਟੀ, ਦੇਖ ਨਾਨਕ ਮਿਥਨ ਮੋਹਾ ਸਾਹੇ।
ਸਤਿਗੁਰੂ ਕਹਿੰਦੇ ਅੱਗ ਆਈ ਤੇ ਆਤਮਾ ਚਲੀ ਗਈ, ਪਤੀ ਚਲਾ ਗਿਆ ਤੇ ਸਰੀਰ ਰਹਿ ਗਿਆ, ਪਤਨੀ ਪਿੱਛੇ ਰਹਿ ਗਈ। ਚੁੱਕ ਕੇ ਇਹਦੀ ਅੰਤਮ ਕਿਰਿਆ ਕਰ ਦਿੱਤੀ। ਕੋਈ ਇਹਨੂੰ ਸਾੜ ਦਿੰਦਾ ਹੈ, ਕੋਈ ਇਹਨੂੰ ਦੱਬ ਦਿੰਦਾ ਹੈ, ਕੋਈ ਇਹਨੂੰ ਪਾਣੀ ਵਿੱਚ ਬਹਾ ਦਿੰਦਾ ਹੈ। ਆਪੋ ਆਪਣੇ ਧਰਮ ਦੇ ਨਾਲ ਇਸ ਸਰੀਰ ਦੀ ਅੰਤਮ ਕਿਰਿਆ ਕਰ ਦਿੱਤੀ ਜਾਂਦੀ ਹੈ, ਆਪੋ ਆਪਣੇ ਧਰਮ ਮੁਤਾਬਕ। ਇੱਕ ਦੱਜੇ ਇੱਕ ਦੱਬੀਏ, ਇੱਕ ਨਾ ਕੁੱਤੇ ਖਾਹੇ, ਇੱਕ ਪਾਣੀ ਵਿੱਚ ਸੱਟੀ, ਇੱਕ ਭੀ ਫਿਰ ਹੱਸਣ ਪਾਹੇ। ਮਹਾਰਾਜ ਕਹਿੰਦੇ ਸਰੀਰ ਹੈ ਤੇ ਆਤਮਾ ਦਾ ਕਿਸੇ ਨੂੰ ਪਤਾ ਨਹੀਂ ਲੱਗਦਾ ਕਿ ਆਤਮਾ ਗਈ ਕਿੱਥੇ। ਆਤਮਾ ਦਾ ਕਿਸੇ ਨੂੰ ਪਤਾ ਨਹੀਂ ਲੱਗਦਾ। ਸਤਿਗੁਰੂ ਕਹਿੰਦੇ ਇੱਕ ਦੱਜੇ ਇੱਕ ਦਬੀਏ, ਇੱਕ ਨਾ ਕੁੱਤੇ ਖਾਹੇ, ਇੱਕ ਪਾਣੀ ਵਿੱਚੋਂ ਸੱਟੀਏ, ਇੱਕ ਵੀ ਫਿਰ ਹੱਸਣ ਪਾਹੇ। ਨਾਨਕ ਏਵ ਨਾ ਜਾਪੇ ਕਿੱਥੇ ਜਾਹੇ ਸਮਾਹੇ। ਕਹਿੰਦੇ ਆਤਮਾ ਕਿੱਥੇ ਜਾ ਕੇ ਸਮਾ ਗਈ, ਇਹਦਾ ਕਿਸੇ ਨੂੰ ਨਹੀਂ ਪਤਾ। ਇਹ ਸਰੀਰ ਨੂੰ ਇੱਕ ਦਿਨ ਇਸ ਆਤਮਾ ਨੇ ਛੱਡ ਕੇ ਜਾਣਾ ਹੈ, ਤੇ ਜੇ ਦਿਨ ਛੱਡ ਕੇ ਜਾਣਾ ਹੈ, ਮਹਾਰਾਜ ਕਹਿੰਦੇ ਕੋਈ ਸਲਾਹ ਮਸ਼ਵਰਾ ਨਹੀਂ ਹੋਣਾ, ਕੋਈ ਮਤਾ ਨਹੀਂ ਪਕਾਇਆ ਜਾਣਾ। ਗੁਰੂ ਅਰਜਨ ਸਾਹਿਬ ਜੀ ਨੇ ਬਚਨ ਕਰਵਾਇਆ ਬਾਣੀ ਦੇ ਅੰਦਰ, ਪਤੀ ਤੇ ਪਤਨੀ ਦਾ ਭਾਵ ਸਰੀਰ ਤੇ ਆਤਮਾ ਦਾ। ਸਰੀਰ ਨੂੰ ਪਤਨੀ ਦਾ ਨਾਮ ਦਿੱਤਾ ਹੈ, ਆਤਮਾ ਨੂੰ ਪਤੀ ਦਾ ਨਾਮ ਦਿੱਤਾ ਹੈ ਮਹਾਰਾਜ ਨੇ। ਇਸ ਬਾਤ ਨੂੰ ਮਹਾਰਾਜ ਨੇ ਕਰਵਾਇਆ।